ਦਾ ਨਾਮ?
ਮੇਰਾ ਨਾਮ ਗੁਰਦੇਵ ਸਿੰਘ ਆ ਜੀ।
ਪਿੰਡ?
ਪਿੰਡ ਮੇਰਾ ਫਤਿਹਗੜ੍ਹ ਸਭਰਾ ਵਾ, ਤਹਿਸੀਲ ਜੀਰਾ, ਡਿਸਟ੍ਰਿਕਟ ਫਿਰੋਜ਼ਪੁਰ ਆ ਜੀ।
ਕਿਸ ਤਰ੍ਹਾਂ ਚੱਲ ਰਿਹਾ ਜੀ? ਪਾਣੀ ਕਾਫੀ ਆ ਗਿਆ ਵਾ, ਸਭ ਡੁੱਬਾ ਦਿਖਦਾ ਪਿਆ ਵਾ ਤੇ ਸਰਕਾਰ
ਵੇਖੋ ਜੀ, ਪਾਣੀ ਦਾ ਤਾਂ ਸਾਰਿਆਂ ਨੂੰ ਪਤਾ ਹੀ, ਬਹੁਤ ਮੰਦਾ ਹਾਲ ਆ, ਕਿਉਂਕਿ ਜਿੱਥੇ ਆਪਾਂ ਖੜੇ ਆ ਨਾ ਜੀ, ਇੱਥੇ ਦੋਵਾਂ ਦਰਿਆਵਾਂ ਦੀ ਮਾਰ ਆ। ਦੋਵਾਂ ਦਰਿਆਵਾਂ ਦੀ ਮਾਰ ਇੱਥੇ ਪੈਂਦੀ ਆ ਵੀ ਸਤਲੁਜ ਦੀ ਤੇ ਬਿਆਸ ਦੀ ਵੀ। ਤੇ ਬਾਕੀ ਸਰਕਾਰ ਵੱਲੋਂ ਤਾਂ ਪ੍ਰਬੰਧ ਬਹੁਤ ਨੇ, ਤੇ ਜੇ ਆਪਾਂ ਕਹੀਏ ਸਮਾਜ ਸੇਵੀਆਂ ਵੱਲੋਂ, ਤੇ ਉਹਨਾਂ ਵੱਲੋਂ ਵੀ ਬਹੁਤ ਜ਼ਿਆਦਾ ਵੱਡਾ ਸਹਿਯੋਗ ਵਾ, ਹਰ ਤਰ੍ਹਾਂ ਦਾ ਸਹਿਯੋਗ ਮਿਲਦਾ ਵਾ। ਤੇ ਚਲੋ ਅਸੀਂ ਤਾਂ ਹੋਰ ਵੀ ਬੇਨਤੀ ਕਰਾਂਗੇ, ਸਰਕਾਰ ਨੂੰ ਵੀ ਕਰਾਂਗੇ ਤੇ ਜੋ ਸਮਾਜ ਸੇਵੀ ਸੱਜਣ ਨੇ ਉਹਨਾਂ ਨੂੰ ਕਰਾਂਗੇ ਵੀ ਵੱਧ ਤੋਂ ਵੱਧ ਲੋਕਾਂ ਦਾ ਸਾਥ ਦਿਓ। ਇਹ ਸੇਵਾ ਹੀ ਆ, ਜਿੰਨੀ ਕੁ ਕਰ ਲਵੇ ਉਨੀ ਥੋੜੀ ਆ।
ਸਰ, ਵੇਖਣ ਨੂੰ ਮਿਲਦਾ ਕਿ ਪਾਣੀ ਕਹਿੰਦੇ ਹੋਰ ਵੱਧਣਾ, 1 ਲੱਖ ਪਾਣੀ ਛੱਡ ਦਿੱਤਾ ਗਿਆ ਪੌਂਗ ਡੈਮ ਤੋਂ। ਹੋਰ ਜਿਹੜੇ ਘਰਾਂ ਵਿੱਚ ਰਹਿ ਰਹੇ ਨੇ, ਬਾਹਰ ਨਹੀਂ ਆ ਰਹੇ, ਉਹਨਾਂ ਨੂੰ ਕੀ ਕਹੋਗੇ ਕਿ ਬਾਹਰ ਆ ਜਾਣਾ ਚਾਹੀਦਾ, ਕਿਉਂਕਿ ਜਾਨ ਆ ਤੇ ਜਹਾਨ ਆ?
ਵੀਰ, ਅਸੀਂ ਤਾਂ ਬੇਨਤੀ ਕਰਨ ਆਏ ਆ, ਤੁਸੀਂ ਅੱਗੇ ਬੇੜੀ ਤੇ ਨਾਲ ਤੁਹਾਨੂੰ ਭੇਜਿਆ ਵੀ ਆ ਤੇ ਤੁਸੀਂ ਮੌਕਾ ਵੀ ਵੇਖ ਕੇ ਆਏ ਜੇ। ਅਸੀਂ ਤਾਂ ਹੁਣ ਵੀ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਾਂਗੇ ਵੀ ਘਰਾਂ ਨੂੰ ਭਾਵੇਂ ਵੱਡਾ ਦਿਲ ਕਰਨਾ ਪੈਣਾ, ਘਰ ਛੱਡਣਾ ਬਹੁਤ ਔਖਾ ਹੁੰਦਾ ਵਾ, ਤੇ ਇਹੋ ਹੀ ਬੇਨਤੀ ਕਰਦੇ ਵੀ ਘਰ ਖਾਲੀ ਕਰਕੇ ਤੇ ਬਾਹਰ ਆ ਜਾਓ। ਤੁਹਾਡੇ ਲਈ ਸਾਰੇ ਪ੍ਰਬੰਧ ਕੀਤੇ ਆ, ਸਰਕਾਰ ਨੇ ਵੀ ਕੈਂਪ ਲਾਏ ਆ, ਅਸੀਂ ਵੀ ਉਹਨਾਂ ਦੇ ਪਰਿਵਾਰਕ ਮੈਂਬਰ ਹੀ ਆ, ਅਸੀਂ ਵੀ ਜਿੰਨੀ ਜੋਗੇ ਹੋਏ ਆ ਵੱਧ ਤੋਂ ਵੱਧ ਸਾਥ ਦੇਵਾਂਗੇ।
ਪਰ ਜਿਹੜੇ ਡੰਗਰ ਆ, ਕਹਿੰਦੇ ਡੰਗਰਾਂ ਕਰਕੇ ਨਹੀਂ ਬਾਹਰ ਆ ਰਹੇ, ਕਿ ਉਹਨਾਂ ਨੂੰ ਫਿਰ ਕਿਸ ਤਰ੍ਹਾਂ?
ਵੇਖੋ ਜੀ, ਡੰਗਰ ਹੁਣ ਹੈਗੀ ਤਾਂ ਮਜਬੂਰੀ ਆ, ਪਰ ਆਪਾਂ ਨੂੰ ਇਹ ਕਵਰ ਕਰਨੀ ਪੈਣੀ ਆ, ਕਿਉਂਕਿ ਹੁਣ ਜੇ ਡੰਗਰ ਪਾਣੀ 'ਚ ਰਹਿਣਗੇ ਤੇ 2-3 ਦਿਨ ਹੀ ਰਹਿਣੇ, ਮੁੜ ਕੇ ਡੰਗਰਾਂ ਦੇ ਵੀ ਪਿੰਡੇ ਗਲਣੇ ਸ਼ੁਰੂ ਹੋ ਜਾਣੇ ਆ। ਠੀਕ ਹੈ ਜੀ, ਗਾਵਾਂ ਤਾਂ ਤੁਹਾਨੂੰ ਪਤਾ ਵਾ ਪਾਣੀ 'ਚ ਬਹਿੰਦੀਆਂ ਹੀ ਨਹੀਂ, ਮੱਝਾਂ ਦੇ ਕੋਈ 2-4 ਦਿਨ ਕੱਢਣਗੀਆਂ, ਗਾਵਾਂ ਨੇ ਤਾਂ ਬਿਮਾਰ ਹੋਣ ਲੱਗ ਪੈਣਾ ਜੀ।
ਬਲਕਿ ਸਾਰਿਆਂ ਨੂੰ ਫਿਰ ਖਤਰਾ ਵਾ ਡੰਗਰਾਂ, ਜਿਹੜੇ ਗਾਵਾਂ ਤੇ ਮੱਝਾਂ ਨੂੰ।
ਵੇਖੋ ਜੀ, ਸਾਰਿਆਂ ਨੂੰ ਖਤਰਾ ਵਾ। ਆ ਪ੍ਰਸ਼ਾਸਨ ਇੱਥੇ 24 ਘੰਟੇ ਡਿਊਟੀ ਦੇ ਦਿੰਦੇ ਆ ਤੇ ਬੇਨਤੀ ਹੀ ਕਰੀ ਜਾਂਦੇ ਆ। ਵੇਖੋ ਆ ਇੰਜਣ ਵਾਲਾ ਬੇੜਾ ਵੀ ਚੱਲਣ ਦਿਆ, ਇਹ ਇਸੇ ਕਰਕੇ ਚੱਲਣ ਦਿਆ ਵੀ ਤਕੜੇ ਹੋ ਕੇ ਨਿਕਲੋ, ਵੱਡਾ ਦਿਲ ਕਰਕੇ ਨਿਕਲ ਆਓ ਯਾਰ।
ਬਲਜੀਤ ਸਿੰਘ ਜੀ।
ਇਹ ਪਿੰਡ ਕਿਹੜਾ ਵਾ?
ਇਹ ਰਾਜੀ ਸਭਰਾ ਵੀਰੇ।
ਹਾਂ, ਬੇੜਾ ਲੈ ਕੇ ਬਾਹਰੋਂ ਅੰਦਰ ਤੁਹਾਡੇ ਕੋਲ ਆਏ, ਕੀ ਤੁਹਾਨੂੰ ਦਿੱਤਾ ਜਾ ਰਿਹਾ ਵਾ?
ਮੈਨੂੰ ਪਾਣੀ ਦੀ ਸਹੂਲਤ ਦਿੱਤੀ ਜਾ ਰਹੀ ਆ ਤੇ ਮੇਰਾ ਜੀਆ ਜੰਤ ਬਾਹਰ ਜਾ ਰਹੇ ਆ ਵੀਰ ਹੋਣੀ।
ਤੁਸੀਂ ਸਰ, ਤੁਹਾਨੂੰ ਚਾਹੀਦਾ ਬਾਹਰ ਆ ਜਾਣਾ, ਕਿਉਂਕਿ ਪਾਣੀ ਹੋਰ ਵਧਣਾ ਹੁਣ ਤੇ।
ਹਾਂਜੀ, ਉਹ ਤਾਂ ਹੈਗਾ ਵੀਰੇ, ਦੂਜਾ ਗਾਈਂ ਘਰੇ ਆ, ਫਿਰ ਉਹ ਗਾਈਂ ਨਹੀਂ ਨਿਕਲ ਰਹੀਆਂ।
ਨਹੀਂ, ਗਾਈਂ ਕਰਕੇ ਆਪਣੀ ਇਨਸਾਨੀ ਜਾਨ ਗਵਾਓਗੇ ਕਿ?
ਹਾਂਜੀ, ਹਾਂਜੀ। ਫਿਰ ਉਹ ਵੀ ਫਿਰ ਗਊ ਹੱਤਿਆ ਹੋ ਜਾਣੀ, ਫਿਰ ਕੰਮ ਬੜਾ ਔਖਾ।
ਅੱਛਾ, ਤੁਸੀਂ ਘਰੇ ਰਹੋਗੇ ਫਿਰ ਇੱਥੇ?
ਹਾਂਜੀ, ਹਾਂਜੀ।
ਘਰ ਨਹੀਂ ਛੱਡਣਾ?
ਨਹੀਂ, ਨਹੀਂ, ਘਰ ਫਿਰ ਔਖਾ ਨਾ ਵੀਰ ਜੀ, ਉਹ ਮਾਲ ਡੰਗਰ ਆ।
ਕਿੰਨੇ ਜਣੇ ਘਰ ਵਿੱਚ?
ਘਰ 'ਚ ਦੂਜੀ ਫੈਮਿਲੀ ਤਾਂ ਕੱਢਤੀ ਕੱਲ੍ਹ ਤੇ ਆ ਰਹਿ ਗਏ ਆ ਦੋ, ਘਰ ਵਾਲੀ ਤੇ ਬੱਚਾ ਰਹਿ ਗਏ। ਹਾਂਜੀ, ਤੇ ਦੂਜੇ ਭਰਾ ਭਰਜਾਈ ਦੇ ਉਹ ਚਲ ਗਏ ਆ।
ਪਰ ਖਤਰਾ ਵੱਧਦਾ ਜਾ ਰਿਹਾ।
ਹਾਂਜੀ, ਹਾਂਜੀ, ਖਤਰਾ ਤੇ ਹੁਣ ਹੈਗਾ ਵੀਰ, ਫਿਰ ਮਾਲ ਡੰਗਰ ਦਾ ਹੀ ਔਖਾ ਵਾ ਸਾਨੂੰ।
ਘਰ ਛੱਡਣ ਜੀ ਨਹੀਂ ਕਰਦਾ?
ਹਾਂਜੀ, ਹਾਂ। ਨਹੀਂ, ਜੀ ਤਾਂ ਚੱਲ ਕਰਦਾ ਹੀ ਹੈ, ਚਲੋ ਬਾਕੀ ਫਿਰ ਉਹ ਡੰਗਰ 9-10 ਤੇ ਉਹ ਫਿਰ ਕਿੱਧਰ ਕੱਢੀਏ? ਉਹ ਜੇ ਐ ਨੂੰ ਕੱਢਦੇ ਤੇ ਫਿਰ ਰੁੜਦੇ ਆ ਪਾਣੀ 'ਚ। ਹਾਂਜੀ।
ਕੀ ਨਾਂ ਤੁਹਾਡਾ?
ਜਸਵਿੰਦਰ ਸਿੰਘ ਜੀ।
ਪਿੰਡ?
ਇਹ ਫਤਿਹਗੜ੍ਹ ਸਭਰਾ ਜੀ।
ਕਿਸ ਤਰ੍ਹਾਂ ਇੱਥੋਂ ਦੇ ਹਾਲਾਤ ਜਿਹੜੇ ਆ ਹਰੀਕੇ ਹੈੱਡ ਦਾ ਪਾਣੀ?
ਹਾਲਾਤ ਜੀ ਤੁਹਾਨੂੰ ਵੇਖ ਹੀ ਰਹੇ ਤੁਸੀਂ, ਬਹੁਤ ਮਾੜੇ ਆ। ਪਾਣੀ ਬਹੁਤ ਚੜ ਰਿਹਾ ਕੱਲ ਦਾ, ਅੱਜ ਫੇਰ ਜਾ ਚੜ ਗਿਆ ਵਾ। ਹਾਂਜੀ।
ਇਹ ਜਿਹੜੀ ਹੁਣ ਸਮਾਨ ਬੇੜੀ 'ਚ ਲੈ ਕੇ ਕਿੱਥੇ ਲੈ ਕੇ?
ਇਹ ਜੀ ਘਰਾਂ 'ਚ ਲੈ ਜਾਂਦੇ ਆ।
ਕੀ ਚੀਜ਼ ਹੈ?
ਇਹ ਚਾਰ ਹੈ ਜੀ, ਮੱਝਾਂ ਨੂੰ ਪਾਉਣ ਵਾਲਾ ਡੰਗਰਾਂ ਵਾਲਾ।
ਅੱਛਾ।
ਹਾਂਜੀ।
ਔਰ ਪਾਣੀ ਦਾ ਪ੍ਰਬੰਧ ਇੱਥੇ ਹੈਗਾ ਵਾ?
ਹਾਂਜੀ, ਪਾਣੀ ਆਵੇ ਲਿਆਂਦਾ, ਸਰਪੰਚ ਨੇ ਵਾਧੂ ਕੀਤਾ ਪਾਣੀ ਵੀ, ਦੋ ਟਰਾਲੀ ਭਰੀ ਪਈ ਹੈ ਜੀ।
ਰੋਟੀ ਪਾਣੀ?
ਰੋਟੀ ਪਾਣੀ ਆਵੇ ਲੰਗਰ ਲੱਗਾ ਜੀ ਬਾਬਿਆਂ ਦਾ।
ਲੰਗਰ ਲੱਗਾ।
ਹਾਂਜੀ।
ਕੋਈ ਸਰਕਾਰ ਵੱਲੋਂ ਕੋਈ ਤੁਹਾਨੂੰ ਕੋਈ ਮਦਦ ਮਿਲੀ ਹੋਵੇ?
ਸਰਕਾਰ ਨੂੰ ਜੀ, ਸਾਡਾ ਸਰਪੰਚ ਆ ਵਿਚਾਰਾ ਸਾਨੂੰ ਬਹੁਤ ਮਦਦ ਕਰਨ ਡਿਆ ਸਾਡੀ। ਹਾਂਜੀ, ਇਹਨੇ ਸਾਡੀ ਬਹੁਤ ਮਦਦ ਕੀਤੀ ਵਿਚਾਰੇ ਨੇ।
ਹਾਲਾਤ ਕੀ ਲੱਗਦੇ ਨੇ?
ਹਾਲਾਤ ਤੇ ਵੇਖੋ ਜੀ, ਹੁਣ ਜਿਹੜੇ ਝੋਨੇ ਝਾਨੇ ਆ ਤੇ ਉਹ ਤਾਂ ਖਤਮ ਹੋਏ ਪਏ ਆ। ਸਾਡੀ ਤਾਂ ਸਰਕਾਰ ਨੇ ਉਹ ਬੇਨਤੀ ਆ ਵੀ ਜਿਹੜਾ ਸਰਕਾਰ ਆ ਜਿਹੜਾ ਇਹਦਾ ਦਰਿਆ ਦਾ ਇਹਨੂੰ ਨਹਿਰੀ ਰੂਪ ਕੀਤਾ ਜਾਵੇ, ਕਿਉਂਕਿ ਜਿਹੜਾ ਹਰ ਸਾਲ ਇੱਕ ਤਾਂ ਸਰਕਾਰ ਖਰਾਬਾ ਦਿੰਦੀ, ਉਹਨੂੰ ਉਹ ਨਾ ਦੇਣਾ ਪਵੇ। ਇੱਕ ਜਿਹੜੇ ਅਸੀਂ ਡੁੱਬਦੇ ਆ, ਅਸੀਂ ਬਚ ਗਏ, ਇਹਨਾਂ ਦੀਆਂ ਨਹਿਰਾਂ ਨੂਰਾਂ ਬਣਾ ਕੇ ਦਾ ਪਾਣੀ ਦਾ ਬੰਦੋਬਸਤ ਕੀਤਾ ਜਾਵੇ। ਅਸੀਂ ਤਾਂ ਇਹੋ ਸਰਕਾਰ ਨੂੰ ਬੇਨਤੀ ਕਰਦੇ ਹਾਂ।